ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਅੱਜ ਰੋਹਣੋ ਕਲਾਂ ਬਾਜੀ ਤੇ ਪਹੁੰਚੇ ਆ ਤੇ ਦੇਖ ਸਕਦੇ ਹੋ, ਮੇਰੇ ਹਿਸਾਬ ਨਾਲ ਪੰਤਾਲੀ ਪੰਜਾਹ ਕੁ ਦੇ ਲਵੇ ਕਬੂਤਰ ਹੋ ਗਏ, ਪੰਜਾਹ ਕਬੂਤਰ ਹੋ ਗਏ ਹੋਣਗੇ, ਹੋ ਗਏ ਪੰਜਾਹ ਦੇ ਲਵੇ ਕਬੂਤਰ,
ਪੰਤਾਲੀ ਕੁ ਹੋਏ।
ਪੰਤਾਲੀ ਹੋ ਗਏ ਨਾ, ਇਹ ਪੰਤਾਲੀ ਕਬੂਤਰ ਹੋ ਗਏ ਦੋਸਤੋ। ਬਾਈ ਸੌ ਰੁਪਿਆ ਮੋਢਾ, ਖੁੱਲੀ ਬਾਜੀ ਆ। ਉਧਰ ਬਾਈ ਚਾਹ ਪੀ ਜਾਂਦੇ ਨੇ, ਕਬੂਤਰ ਲੈ ਕੇ ਆਏ ਨੇ। ਪੰਨੇ ਕੀ ਹਾਲ ਆ ਪੰਨਾ ਬਾਈ? ਇੱਧਰ ਆਪਣੇ ਬਾਈ ਹੁਣੀ ਖੜੇ ਨੇ, ਉਸਤਾਦ ਜੀ ਕਾਲਾ ਪੰਜਰੁੱਖਾ। ਇੱਧਰ ਭਰਾ ਸਾਡੇ ਬੈਠੇ ਨੇ ਅਮਨੇ ਹੁਣੀ।
ਇਹਨਾਂ ਨੂੰ ਕਹੋ ਜੀ ਮਾੜਾ ਕਬੂਤਰ ਕਬੂਤਰ ਛਡਾਉਣ ਜੀ, ਟਾਈਮ ਬਹੁਤ
ਕਬੂਤਰ ਛਡਾਉਣਗੇ ਕੋਈ ਨਾ, ਤੁਹਾਡੀ ਵੀਡੀਓ ਬਣਾ ਲਈ ਅਮਨਾ, ਵਿੱਚ ਦਿਖਾ ਦਈਏ ਮਾੜਾ ਜਿਹਾ ਆਪਾਂ।
ਲੇਟ ਹੋ ਗਏ।
ਮਨੀ ਚਾਹ ਵਧੀਆ ਬਣੀ ਆ ਬਈ।
ਚਾਹ ਵਧੀਆ ਬਣੀ ਆ ਬਾਈ। ਦੋਸਤੋ ਇੱਕ ਗੱਲ ਨੋਟ ਕਰ ਲਓ, ਇਹ ਹੈਗਾ ਅਮਨਾ ਮਹਿਬੂਦਪੁਰ, ਕਾਪੀ ਦਾ ਪੂਰਾ ਮਾਹਰ ਖਿਡਾਰੀ ਆ ਇਹ ਕਬੂਤਰਾਂ ਬਾਜੀ ਦੇ ਵਿੱਚ।
ਠੀਕ ਆ।
ਕੱਲਾ ਕੱਲਾ ਕਬੂਤਰਾਂ ਉਂਗਲਾਂ ਤੇ ਗਿਣਦਾ, ਰੰਗ ਦੇਖਣ ਦੀ ਵੀ ਲੋੜ ਨਹੀਂ ਕਾਪੀ ਦੇ। ਕਿਉਂ ਵੀ ਅਮਨੇ?
ਬਿਲਕੁਲ ਬਿਲਕੁਲ ਬਈ।
ਅਮਨੇ ਜੇ ਕਿਸੇ ਨੇ ਕਨੈਕਟ ਕਰਨਾ ਬਈ ਆਪਣਾ ਨੰਬਰ ਤਾਂ ਦੇ ਦੇ ਯਾਰ, ਦੇ ਦੇ।
ਉਹ ਨਹੀਂ ਨਹੀਂ ਬਈ, ਆਪਾਂ ਤੇਰੇ ਪਿੰਡ ਤੇਰੇ ਕਰਕੇ ਖੜਦਾ, ਤੇਰੇ ਪਿੰਡ ਕਾਪੀ ਤੇ ਹੋਰ ਥੋੜੋ ਖੜਦਾ ਆਪਾਂ ਕਿਤੇ ਯਾਰ। ਆਪਾਂ ਘਟਾ ਹੁਣ ਘਟਾ
ਨਹੀਂ ਕਾਪੀ ਦਾ ਤੈਨੂੰ ਪੱਕਾ ਹੀ ਖੜਾਇਆ ਕਰਨਾ ਯਾਰ, ਤੇਰਾ ਇਨਸਾਫ ਬਹੁਤ ਤਕੜਾ।
ਹੁਣ ਘਟਾ ਤਾ ਆਪਾਂ ਕੰਮ, ਪਹਿਲਾਂ ਖੜ ਖੁੜ ਜਾਂਦੇ ਸੀ, ਹੁਣ ਤਾਂ ਮੈਨੂੰ ਟਾਈਮ ਲੱਗਦਾ।
ਕਿਉਂ ਘਟਾ ਕਾ ਦਿੱਤਾ
ਹੁਣ ਘਰੇ ਮੈਂ ਇਕੱਲਾ ਹੁੰਦਾ, ਕਬੂਤਰ ਉਡਾਉਣ ਨੂੰ ਯਾਰ। ਅੱਜ ਵੀ ਹੁਣ ਭਾਈ ਉਹ ਕੰਮਾਂ ਕਾਰਾਂ ਚ ਉਲਝਿਆ ਹੋਇਆ ਆ।
ਭਾਈ? ਅੱਛਾ,
ਹੁਣ ਮੈਂ ਇੱਥੇ ਕਬੂਤਰ ਛੱਡ ਕੇ ਮੁੜ ਜਾਣਾ ਘਰੇ, ਅੱਜ ਫੇਰ ਕਬੂਤਰਾਂ ਦੇ ਗੇੜੇ ਨੇ ਤਾਂ ਨਹੀਂ ਹੁਣ ਕਾਪੀ ਕੁੱਪੀ ਤੇ ਖੜਦਾ।
ਗੇੜੇ ਤਾਂ ਯਾਰ ਭਾਈ ਆਪਣੇ ਵੀ ਸੀਗੇ, ਅੱਜ ਮੈਨੂੰ ਰੋਕਣੇ ਪੈ ਗਏ ਕਬੂਤਰ, ਮੈਂ ਵੀ ਇਕੱਲਾ ਹੀ ਆ ਤੇਰੇ ਵਾਂਗੂ।
ਨਹੀਂ ਨਹੀਂ, ਫੇਰ ਜੇ ਰੋਕ ਹੁਣ ਗਾਹਾਂ ਮੂਹਰੇ ਫਿਰ ਤੈਨੂੰ ਪਤਾ ਜੀਰੀ ਦਾ ਚੱਲ ਪੈਣਾ, ਫਿਰ ਉਧਰ ਉਲਝ ਜਾਂਦੇ ਆ, ਹੁਣ ਹੁਣ ਛੱਡ ਲਈਏ। ਨਾਲੇ ਆ ਵੋਟਾਂ ਕਰਕੇ ਤੈਨੂੰ ਪਤਾ ਖਬਰ ਕਦ ਬੰਦ ਹੋ ਜਾਣ ਬਾਜ਼ੀਆਂ, ਠੀਕ ਹੈ ਨਹੀਂ ਵੀ ਪਹਿਲਾਂ ਪਹਿਲਾਂ ਛੱਡ ਲਈਏ।
ਇਹ ਤਾਂ ਹੈ। ਲਓ ਜੀ ਕੋਈ ਗੱਲ ਨਹੀਂ, ਤੁਹਾਡੇ ਕੋਲ ਮੇਰਾ ਨੰਬਰ ਹੈਗਾ ਹੀ ਆ, ਮੇਰੇ ਨਾਲ ਕਨੈਕਟ ਕਰ ਲਓ, ਮੈਂ ਭੇਜੂ ਇਹਨੂੰ ਕਾਪੀ ਤੇ ਤੁਹਾਡੇ ਪਿੰਡ।
ਨਾ ਨਾ, ਕੋਈ ਚੱਕਰ ਨਹੀਂ।
ਤੇ ਅਮਨਾ ਬਾਈ ਮਹਿਬੂਬਪੁਰ ਵਾਲਾ ਨੰਬਰ ਆਪਣਾ ਆਪਾਂ ਦੇ ਦਾਂਗੇ, ਮੈਂਸ਼ਨ ਕਰ ਦਾਂਗੇ ਆਪਣਾ ਨੰਬਰ ਜੇ ਕਿਸੇ ਭਰਾ ਨੇ ਸੰਪਰਕ ਕਰਨਾ। ਲਓ ਜੀ ਮਿੱਤਰੋ, ਪਾਣੀ ਲਾਉਣ ਦਾ ਸੁਨੇਹਾ ਆ ਗਿਆ ਥੱਲੇ, ਆਪਾਂ ਬੈਠੇ ਹਾਂ ਚਵਾਰੇ ਤੇ, ਪੈਰ ਪੂਰ ਸੁੱਚੇ ਕਰ ਲਏ ਕਬੂਤਰਾਂ ਦੇ, ਦਿਖਾ ਦੇ ਮਾੜੇ ਜਿਹੇ ਮੁੰਡਿਆ। ਲਓ ਵੀ ਮਿੱਤਰੋ, ਉੱਲੇ ਵੱਜਣ ਲੱਗ ਗਏ, ਸੱਤ ਵਜੇ ਦਾ ਟਾਈਮ ਸੀਗਾ, ਵੱਜੀ ਜਾਂਦੇ ਨੇ ਉੱਲੇ।
ਆਹ ਬਾਈ ਵੀ ਓਲਾ ਮਾਰਨ ਲੱਗੇ ਕਬੂਤਰਾਂ ਦਾ, ਦੇਖਿਓ ਵੱਜਦੇ ਨੇ ਓਲੇ ਰੋਹਣੋ ਬਾਜੀ ਤੇ ਆਪਾਂ। ਆਹ ਲੈ
ਵੀਰੇ ਬਹੁਤੇ ਨਹੀਂ ਹੈਗੇ ਕਬੂਤਰ, ਉਰੀ ਬਹਿ ਜਿਓ, ਕਬੂਤਰ ਮਿਲੂ ਜਿਹੜਾ ਡਿੱਗ ਗਿਆ ਪਿੰਡ 'ਚ।
ਲਓ ਜੀ, ਬਾਈ ਕਹਿੰਦੇ ਵੀ ਜੇ ਕੋਈ ਪਿੰਡ 'ਚ ਫਿਰਦਾ ਦੇਖ ਲਿਆ ਤਾਂ ਉਹਦਾ ਕਬੂਤਰ ਕੱਟਿਆ ਜਾਣਾ। ਵਧੀਆ ਗੱਲ ਆ, ਉਰੇ ਸਹੂਲਤ ਆ, ਕਬੂਤਰ ਵੀ ਮਿਲੂਗਾ, ਸਾਰਾ ਕੁਛ, ਰੋਟੀ ਪਾਣੀ ਦਾ ਪ੍ਰਬੰਧ ਇੱਥੇ ਤਾਂ ਸਾਰੀ ਸਹੂਲਤ ਆ। ਬਾਕੀ ਤੁਹਾਡੇ ਨਾਲ ਜੁੜੇ ਹੋਏ ਆ ਆਪਾਂ, ਤੁਹਾਨੂੰ ਹਰੇਕ ਤਰ੍ਹਾਂ ਦੀ ਡਿਟੇਲ ਆਪਾਂ ਜਿਹੜੀ ਦੱਸਾਂਗੇ। ਪੰਜਾਹ ਕਬੂਤਰ ਹੋਏ ਨੇ ਉਰੇ, ਓਲੇ ਵੱਜ ਚੁੱਕੇ ਨੇ।
ਵੀਰੇ ਤਿੰਨ ਕਬੂਤਰ ਕੱਟੇ ਗਏ, ਗੋਲੂ ਫੌਜੀ ਜਲਾਜਣ, ਲਵਕ ਢੀਂਡ, ਨਵਨ ਭੁਰਥਲਾ। ਦਸ ਦਸ ਤੱਕ ਦੀਪਾ ਪੰਜਰੁੱਖਾ, ਅਮਨਾ ਮਹਿਮੂਦਪੁਰ, ਕਮਲ ਹੋਲ, ਤਰਨਪ੍ਰੀਤ ਪੰਜਰੁੱਖਾ, ਸੁੱਖੇ ਕਲਾ। ਨੌ ਚਾਲੀ ਤੋਂ ਵੀਰੇ ਦਸ ਦਸ ਤੱਕ। ਦੁਬਾਰੇ ਸੁਣ ਲਿਓ ਵੀਰੇ, ਦੀਪਾ ਪੰਜਰੁੱਖਾ, ਅਮਨਾ ਮਹਿਮੂਦਪੁਰ, ਕਮਲ ਹੋਲ, ਤਰਨਪ੍ਰੀਤ ਪੰਜਰੁੱਖਾ, ਸੁੱਖੇ ਕਲਾ।
ਚੱਲ ਟੋਲੀ ਵਾਲੀ ਚੱਲ ਟੋਲੀ।
ਲਓ ਜੀ ਬਾਈ ਜੀ, ਚਾਲੀ ਕਬੂਤਰ ਉੱਡੇ ਸੀਗੇ, ਚਾਲੀਆਂ ਦੇ ਵਿੱਚੋਂ ਸਤਾਰਾਂ ਕਬੂਤਰ ਸਹੀ ਨੇ ਤੇ ਅੱਠ ਦੇ ਟਾਈਮ ਸੀਗਾ, ਅੱਠ ਕੱਟੇ ਗਏ, ਸਤਾਰਾਂ ਕਬੂਤਰ ਸਹੀ ਨੇ। ਕਿੰਨੇ ਸਹੀ ਨੇ ਵੀਰੇ ਕਬੂਤਰ?
ਇੱਕ ਹੈਗਾ ਮਾਨੀ ਬਿੰਜੂ ਆਪਣੇ ਰੌਣੀ ਵਾਲਿਆਂ ਦਾ ਕਾਲਾ ਚੀਨਾ ਜਿਹਾ, ਟਿੱਕਾ ਟਿੱਕਾ ਜਿਹਾ ਹੀ ਆ ਰੌਣੀ ਵਾਲਿਆਂ ਦਾ।
ਦਾਦੇ ਵੀਰੇ ਦੇਖ ਕੇ ਸਤਾਰਾਂ ਅਠਾਰਾਂ ਸਹੀ ਆ।
ਕੱਟਤਾ।
ਠੀਕ ਠੀਕ ਆ, ਠੀਕ।
ਵੀਰੇ ਦੀਪਾ ਰੌਣੀ ਕਬੂਤਰ ਬਹਿ ਗਿਆ।
ਟੋਬੇ 'ਚ ਬਹਿ ਗਿਆ ਵੀਰੇ, ਪਾਣੀ ਪੀ ਕੇ ਉੱਡ ਗਿਆ।
ਮੜਾ ਦੱਸ ਦੇ ਕਿ ਉਹਨੂੰ ਫੋਨ ਮਾਰਾ ਦੂਏ ਲੋਟ।
ਹਰੀ ਕੱਛ ਲਾਲ ਬਿੱਠ ਵਾਲਾ ਉਹ ਵੀ ਟੋਬੇ 'ਚ ਜਾਂਦਾ, ਹਰੀਆਂ ਕੱਛਾਂ ਵਾਲਾ ਵੀ ਟੋਬੇ 'ਚ ਜਾਂਦਾ।
ਕਿਆ ਕਬੂਤਰ ਕੱਟੇ ਗਏ ਪ੍ਰਧਾਨ ਹੁਣ?
ਪੰਜ ਛੇ ਕੱਟੇ ਗਏ ਵੀਰੇ।
ਕਬੂਤਰ ਵੀਰੇ ਚਾਰ ਟਾਈਮ 'ਚ ਕੱਟੇ ਗਏ ਤੇ ਦੋ ਤਿੰਨ ਬਹਿ ਕੇ ਕੱਟੇ ਗਏ।
ਲਓ ਜੀ ਦੋਸਤੋ, ਚਾਰ ਕੱਟੇ ਗਏ ਟਾਈਮ 'ਚ ਤੇ ਬਾਕੀ ਬਹਿ ਕੇ ਕੱਟੇ ਗਏ।
ਹੈਲੋ।
ਤਿੰਨ ਚਾਰ ਕਬੂਤਰ ਮੇਰੇ ਹਿਸਾਬ ਨਾਲ ਟੋਬੇ ਜਾ ਰਹੇ ਨੇ।
ਆ ਜਾ ਸਾਡੇ ਸੇਵਾਦਾਰ ਦੀ ਮੜੀ ਹੇਠ।
ਮੈਦਾਨ ਵੈਸੇ ਸਾਫ਼ ਹੋਇਆ ਪਿਆ, ਕਬੂਤਰ ਸਾਈਡਾਂ ਤੇ ਨੂੰ ਬਾਹਲੇ ਹੋ ਗਏ ਨਾ। ਮੌਸਮ ਵੀ ਥੋੜ੍ਹਾ ਖਰਾਬ ਹੋ ਗਿਆ, ਮੌਸਮ ਗਰਮ ਬਹੁਤ ਸੀਗਾ ਅੱਜ ਤੇ ਮੌਸਮ ਖਰਾਬ ਹੋ ਗਿਆ, ਠੰਡਾ ਹੋ ਗਿਆ ਮੌਸਮ। ਬਾਕੀ ਦੇਖਦੇ ਤੁਹਾਨੂੰ ਦਿੰਦੇ ਆ ਅਪਡੇਟ ਆਪਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਰਾ ਬਣ ਕੇ। ਲਓ ਮਿੱਤਰੋ, ਇਨਾਮਾਂ ਦੀ ਵੰਡ ਹੋ ਰਹੀ ਆ।
ਆ ਜਾ ਵੀਰੇ।
ਤੇ ਬਾਈ ਸਾਡਾ ਕਾਲਾ ਪੰਜਰੁੱਖੇ ਵਾਲਾ।
ਲੈ ਉਹ ਮੈਂ ਤੂੰ ਬੱਚੇ ਯਾਰ।
ਸਾਲਾ ਉਹ ਲੈ ਕੇ ਆਣਾ ਜ਼ਰੂਰੀ ਜਦ ਉਹ ਲੈ ਕੇ ਆਣੇ।
ਦੂਆ ਨੂੰ ਵੀ ਮਾਰਦਾ ਨਾਲ। ਆ ਜਾ, ਆ ਜਾ ਵੀਰੇ, ਨਾਲੇ ਆ ਜਾ ਤੂੰ ਹੁਣ।
ਵਿਸ਼ੇਸ਼ ਸਨਮਾਨਿਤ ਨੇ ਜੀ ਇਹ।